ਅਸੀਂ ਮੇਰੀ ਫੈਕਟਰੀ ਆ focal point Chattha machinery maker ਦੇ ਨਾਂ 'ਤੇ। ਇਹਨਾਂ ਨੇ ਇੰਸ਼ੋਰੈਂਸ ਕਰਦੇ ਸੀ ਮੇਰੀ ਹਰ ਸਾਲ, ਆਪਣੇ ਆਪ ਮੇਰੇ ਅਕਾਊਂਟ 'ਚੋਂ ਪੈਸੇ ਡੈਬਿਟ ਕਰਦੇ ਸੀ। ਮੈਨੂੰ ਪੁੱਛੋਂ ਬਗੈਰ, ਨਾ ਮੈਂ ਕਦੇ ਸਾਈਨ ਹੁੰਦੇ ਸੀ, ਕੁਛ ਨਹੀਂ ਸੀ ਹੁੰਦਾ। ਪੁੱਛਣ 'ਤੇ ਕਹਿੰਦੇ ਜੀ ਅਸੀਂ ਇਹ ਬੈਂਕ ਵੱਲੋਂ ਹੋਣੀ ਹੋਣੀ ਹੈ।
ਖਿਲਾਰ ਲਾ ਇਹਨੂੰ, ਕਿਉਂ ਹਿੱਲੀ ਜਾਂਦਾ? ਅੱਛਾ ਜੀ।
ਦੋ ਹਜ਼ਾਰ ਬਾਈ ਮੇਰੇ ਚੋਰੀ ਹੋ ਗਈ ਮਈ 'ਚ। ਮੈਂ ਇਹਨਾਂ ਕੋਲ ਆਇਆ ਜੀ, ਮੈਂ ਕਿਹਾ ਜੀ ਮੇਰੇ ਚੋਰੀ ਹੋ ਗਈ, ਤੁਸੀਂ ਇੰਸ਼ੋਰੈਂਸ ਦੇ ਪੈਸੇ ਕੱਟਦੇ ਹੋ, ਕਲੇਮ ਕਰਦੇ ਹੋ, ਅਤੇ ਮੇਰਾ ਕਲੇਮ ਦਵਾਓ ਮੈਨੂੰ। ਨਾਲ ਆਣ ਕੇ ਅਤੇ ਤੁਸੀਂ ਸਾਰਾ ਪ੍ਰੋਸੈਸਿੰਗ ਫੀਸ ਕੱਟਦੇ ਹੋ, ਬਾਕੀ ਤੁਸੀਂ ਵਿਟਨੈਸ ਪਾਉਂਦੇ ਹੋ, ਸਾਰਾ ਕੁਛ ਆਣ ਕੇ ਚੈੱਕ ਕਰਦੇ ਹੋ, ਸਾਰੀਆਂ ਤੁਸੀਂ ਫੀਸਾਂ ਪਾਉਂਦੇ ਹੋ, ਅਤੇ ਆਣ ਕੇ ਤੁਸੀਂ ਅਤੇ ਮੇਰਾ ਆਣ ਕੇ ਚੈੱਕ ਕਰੋ ਅਤੇ ਮੈਨੂੰ ਮੁਆਵਜ਼ਾ ਦਵਾਓ।
ਹੂੰ
ਕਮਲ ਨੈਣ ਜੀ ਸੀ ਉਸ ਵੇਲੇ ਮੈਨੇਜਰ, ਇਹ ਨਹੀਂ ਆਏ ਜੀ ਕੋਈ। ਮੈਂ ਮੁੜ ਕੇ ਇਹਨਾਂ ਨੂੰ ਲੈਟਰ ਲਿਖੀ, ਮੈਂ ਜੀ ਮੈਨੂੰ ਕਵਰ ਨੋਟ ਦਿਓ। ਕਵਰ ਨੋਟ ਦਿੱਤੇ, ਉਹ 'ਚ ਮੇਰੀ ਪੋਲਿਸੀ ਜਿਹੜੀ ਉਹ ਮੁੱਕ ਚੁੱਕੀ ਸੀ ਉਸ ਵੇਲੇ। ਫਿਰ ਇਹ ਕਹਿੰਦੇ ਜੀ ਸਾਡੀ ਕਲੈਰੀਕਲ ਮਿਸਟੇਕ ਹੋ ਗਈ ਹੈ। ਬਾਅਦ 'ਚ ਫਿਰ ਇਹਨਾਂ ਨੇ ਮੇਰੀ ਇੰਸ਼ੋਰੈਂਸ ਕਰਤੀ, ਫਿਰ ਮੈਨੂੰ ਪੁੱਛੇ ਬਗੈਰ ਹੀ ਕੋਈ ਗੱਲਬਾਤ ਨਹੀਂ। ਉਹ ਉਸੇ ਮਸਲੇ 'ਚ ਇਹਨਾਂ ਨੂੰ ਇਹਨਾਂ ਕੋਲ ਆਉਣ ਡੇ ਆ ਜੀ, ਸਾਡਾ ਮਸਲਾ ਹੱਲ ਕਰੋ, ਇਹਨਾਂ ਨਹੀਂ ਕੀਤਾ ਕੋਈ।
ਦੋ ਹਜ਼ਾਰ ਬਾਈ ਦਾ ਇੰਸ਼ੋਰੈਂਸ ਲਗਾਤਾਰ ਹੋ ਰਹੀ ਹੈ, ਪੈਸੇ ਡੈਬਿਟ ਹੋ ਰਹੇ।
ਦੋ ਹਜ਼ਾਰ ਬਾਈ ਦਾ ਮਸਲਾ। ਹੋ ਰਹੀਆਂ ਜੀ, ਲਗਾਤਾਰ ਹੋ ਰਹੀਆਂ, ਡੈਬਿਟ ਹੋ ਰਹੇ ਜੀ,
ਅੱਛਾ, ਤੇ ਕਲੇਮ ਨਹੀਂ ਮਿਲਦਾ, ਜਿਹਦੇ ਕਰਕੇ ਧਰਨਾ ਲੱਗਾ।
ਕਲੇਮ ਨਹੀਂ ਮਿਲਦਾ ਕੋਈ। ਬਿਲਕੁਲ ਜੀ।
ਇਹ ਧਰਨਾ ਕਦੋਂ ਤੱਕ ਰਹੇਗਾ ਔਰ ਬੈਂਕ ਮੈਨੇਜਰ ਕੀ ਕਹਿੰਦੇ ਆ?
ਇਹ ਜੋ ਸਾਡੇ ਆਗੂ ਪ੍ਰਧਾਨ ਸਾਹਿਬ ਕਹਿਣਗੇ ਉਸ ਹਿਸਾਬ ਨਾਲ ਜੀ, ਜਿੰਨੀ ਦੇਰ ਤੱਕ ਇਹ ਕੋਈ ਮਸਲਾ ਨਹੀਂ ਹੱਲ ਕਰਦੇ ਉਦੋਂ ਤੱਕ ਮੈਂ ਤੇ ਮੇਰੇ ਸਾਥੀ ਇੱਥੇ ਬੈਠੇ।
ਭਾਜੀ, ਆਪਣਾ ਨਾਮ ਦੱਸ ਦਿਓ।
ਸਰਬਜੀਤ ਸਿੰਘ ਚੱਠਾ।
ਇਹ ਮਸਲਾ ਇਹ ਕਿ ਸਰਬਜੀਤ ਸਿੰਘ ਚੱਠਾ, ਉਹਨਾਂ ਨੇ ਮਤਲਬ ਆਪਣੀ ਫੈਕਟਰੀ ਲਾਈ ਸੀ ਫੋਕਲ ਪੁਆਇੰਟ ਦੇ ਵਿੱਚ।
ਉਹਦੀ ਆਵਾਜ਼ ਬੰਦ ਕਰਾਇਓ ਇੱਕ।
ਉਹਦੀ ਇਹ ਬੈਂਕ ਕੋ ਇਹਨਾਂ ਨੇ ਲਿਮਟ ਵੀ ਲਈ ਹੋਈ ਆ। ਇਹ ਬੈਂਕ ਉਸ ਫੈਕਟਰੀ ਦੀ ਹਰ ਸਾਲ ਇੰਸ਼ੋਰੈਂਸ ਕਰਦੀ ਸੀ। ਮਤਲਬ ਜਦੋਂ ਸਮਾਂ ਬ- ਖਤਮ ਹੋ ਜਾਣਾ ਇੰਸ਼ੋਰੈਂਸ ਦਾ, ਦੁਬਾਰਾ ਫਿਰ ਇਹ ਕਰਦੇ ਸੀ। ਇਹਨਾਂ ਨੇ ਵਿੱਚ ਉਹਦੇ ਮਤਲਬ ਪੰਜ ਕੁ ਮਹੀਨੇ ਜਿਹੜੇ ਆ ਉਹ ਵਿੱਥ ਪਾਤੀ ਵੀ ਇੰਸ਼ੋਰੈਂਸ ਨਹੀਂ ਕੀਤੀ, ਮੈਨੇਜਰ ਦੀ ਵਜ੍ਹਾ ਕਰਕੇ ਨਹੀਂ ਹੋਈ ਉਹ। ਉਹਦੇ ਵਿੱਚ ਉਸ ਸਮੇਂ 'ਚ ਹੋ ਗਈ ਚੋਰੀ ਉਸ ਫੈਕਟਰੀ ਦੇ ਵਿੱਚ। ਉਹ ਚੋਰੀ ਦਾ ਹੁਣ ਉਹ ਕਲੇਮ ਜਿਹੜਾ ਘੱਟੋ ਘੱਟ ਉਹਨਾਂ ਦਾ ਨੁਕਸਾਨ ਜਿਹੜਾ ਪੰਦਰਾਂ ਲੱਖ ਰੁਪਈਏ ਦਾ ਹੋਇਆ। ਉਹ ਅਜੇ ਤੱਕ ਕਲੇਮ ਤਾਂ ਮਿਲੂਗਾ ਵੀ ਜੇ ਉਹਦੀ ਇੰਸ਼ੋਰੈਂਸ ਹੋਈ ਹੋਊਗੀ। ਉਹ ਇੰਸ਼ੋਰੈਂਸ ਮਿਸ ਹੋਈ ਇਸ ਮੈਨੇਜਰ ਦੀ ਵਜ੍ਹਾ ਕਰਕੇ। ਇਹਨਾਂ ਨੂੰ ਅਸੀਂ ਬਾਰ-ਬਾਰ ਮਿਲਦੇ ਵੀ ਆਏ, ਪਿਛਲੇ ਸਮੇਂ ਹਫ਼ਤਾ ਹੋ ਗਿਆ, ਉਦੋਂ ਵੀ ਮਿਲੇ ਸੀ। ਇਹ ਕਹਿੰਦੇ ਅਸੀਂ ਮਸਲਾ ਹੱਲ ਕਰ ਦਿਆਂਗੇ, ਉੱਪਰ ਭੇਜੀ ਹੋਈ ਹੈ ਤੁਹਾਡੀ ਕੰਪਲੇਨ, ਪਰ ਅਜੇ ਕੁਛ ਨਹੀਂ ਹੋਇਆ। ਹੁਣ ਅਸੀਂ ਇੱਥੇ ਪੱਕਾ ਮੋਰਚਾ ਲਾਇਆ ਹੋਇਆ ਵਾ, ਜਿੰਨਾ ਚਿਰ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਉਨਾ ਚਿਰ ਤੱਕ ਇਹ ਮੋਰਚਾ ਸਾਡਾ ਚੱਲੂਗਾ। ਉਹ ਸਾਨੂੰ ਗੱਲਬਾਤ ਲਈ ਸੱਦਾ ਆਇਆ, ਉਹ ਕੀ ਨਿਕਲਦਾ ਵਾ ਉਹ ਬਾਅਦ 'ਚ ਆਪਾਂ ਦੱਸਾਂਗੇ। ਉਹ ਸਾਡਾ ਮੋਰਚਾ ਇਹ ਚੱਲੂ ਹੁਣ ਪੱਕਾ,
ਇਹ ਕਿੰਨਾ ਚਿਰ ਚੱਲਦਾ ਰਹੂਗਾ ਉਦਾਂ?
ਜਿੰਨਾ ਚਿਰ ਤੱਕ ਸਾਨੂੰ ਇਹ ਇਨਸਾਫ ਨਹੀਂ ਦਵਾਉਂਦੇ ਜਾਂ ਕੋਈ ਸਾਨੂੰ ਵਿਸ਼ਵਾਸ ਪੱਕੇ ਤੌਰ 'ਤੇ ਨਹੀਂ ਦਿੰਦੇ, ਉਨਾ ਚਿਰ ਤੱਕ ਇਹ ਮੋਰਚਾ ਆਪਾਂ ਲਾਵਾਂਗੇ।
ਕੋਈ ਨਹੀਂ, ਆਓ ਜੀ।
Sir, your good name?
Harjinder Singh, ਜੋ ਜ਼ੋਨਲ ਮੈਨੇਜਰ।
ਅੱਛਾ ਜੀ।
ਹਾਂ, ਉਹਨਾਂ ਦਾ ਇੱਕ ਮੁੱਦਾ ਮੇਰੀ ਨਜ਼ਰ 'ਚ ਆਇਆ ਸੀ ਅਤੇ ਮੈਂ ਇਮੀਡੀਏਟਲੀ ਮੌਕੇ 'ਤੇ ਪਹੁੰਚ ਕੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ ਅਤੇ ਉਹਨਾਂ ਦੀ ਗੱਲਬਾਤ ਸੁਣੀ ਹੈ ਅਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਇੰਡੀਪੈਂਡੈਂਟ ਇਨਕੁਆਇਰੀ ਅਸੀਂ ਇਹਦੇ 'ਚ ਮਾਰਕ ਕਰਤੀ ਹੈ।
ਸਰ, ਤੇ ਕਿਉਂ?
ਜਿਵੇਂ ਉਹਦੀ ਰਿਪੋਰਟ ਆਏਗੀ, ਅਸੀਂ ਫਰਦਰ ਇਨਕੁਆਇਰੀ ਲਈ ਜੋ ਰਿਪੋਰਟ ਹੋਏਗੀ ਉਸ 'ਤੇ ਕਾਰਵਾਈ ਪਾਵਾਂਗੇ।
ਸਰ, ਇਹਦਾ ਟਾਈਮ ਬਾਉਂਡ ਕੀਤਾ ਕੋਈ?
ਹਾਂ, ਇਹਨਾਂ ਨੂੰ ਮੈਂ ਹਫ਼ਤੇ ਦਸ ਦਿਨ ਦਾ ਟਾਈਮ ਦਿੱਤਾ ਹੈਗਾ ਵੀ ਹਫ਼ਤੇ ਦਸ ਦਿਨ 'ਚ ਆਪਾਂ ਇਹਦੇ 'ਤੇ ਕੋਈ ਨਿਚੋੜ ਕੱਢ ਕੇ ਇਹਨਾਂ ਨੂੰ ਦੱਸ ਦਾਂਗੇ।
ਹੁਣ ਵਾਈਂਡ ਅਪ ਕਰ ਰਹੇ ਆ ਜੀ ਧਰਨਾ?
ਹੈਂ?
ਧਰਨਾ ਵਾਈਂਡ ਅਪ ਕਰ?
ਦੇਖੋ, ਉਹ ਆਪਣੀ ਸਲਾਹ ਕਰ ਰਹੇ ਆ। ਅਸੀਂ ਉਹਨਾਂ ਨੂੰ ਤਾਂ ਆਸ਼ਵਾਸਨ ਦਿੱਤਾ ਹੈਗਾ ਵੀ ਇਸ ਚੀਜ਼ ਲਈ ਵੀ ਤੁਸੀਂ ਆਪਣਾ ਧਰਨਾ ਜਿਹੜਾ ਹੈਗਾ ਇੱਥੋਂ ਚੱਕ ਲਓ, ਵੀ ਅਸੀਂ ਤੁਹਾਨੂੰ ਪੂਰੇ ਤੌਰ 'ਤੇ ਆਸ਼ਵਸਤ ਕੀਤਾ ਹੈਗਾ ਵੀ ਅਸੀਂ ਇੰਡੀਪੈਂਡੈਂਟ ਇਨਕੁਆਇਰੀ ਕਰਾਂਗੇ, ਜੋ ਮੌਕੇ 'ਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਕੇ।
Thank you.
India crime news, जुल्म के खिलाफ जंग। आप देख रहे हैं इंडिया क्राइम न्यूज।